ਇੱਥੇ ਜਾ ਕੇ ਕਰ ਦਿਓ। ਇਹ ਉਹਨਾਂ ਕਰੋ ਕਰੋ। ਚੁੱਪ ਕਰ, ਫੋਟੋ ਲੈਣ ਦੇ ਆਪਾਂ ਮੋਬਾਈਲ ਹੋ ਗਿਆ।
ਇੱਕ ਮਿੰਟ ਸਰ, ਇੱਕ ਮਿੰਟ, ਤੱਗੀ ਜੀ ਦਿਖਾ ਦਿਓ ਬਸ ਇੱਦਾਂ ਨਾ ਚੱਕ ਕੇ, ਇੱਕ ਦੋ ਤੱਗੀਆਂ ਚੱਕ ਲਓ।
ਨਹੀਂ, ਇੱਕ ਮਿੰਟ ਰੁਕ ਜਾ।
ਬਸ ਤੁਸੀਂ ਫੜ ਲਓ। ਬਸ ਇੱਕ ਨੇ ਫੜ ਲਿਆ ਬਹੁਤ।
ਇੱਧਰ ਲੈ ਲਓ ਸਰ।
ਨਹੀਂ, ਪਹਿਲਾਂ ਤੁਸੀਂ ਦਿਓ।
ਕਾਨਫਰੰਸ ਕੀਤੀ।
ਬਿਲਕੁਲ, ਆਹ ਗੱਲਾਂ ਹੁੰਦੀਆਂ ਨਾ, ਬੜੀ ਸਾਡੀ ਮਜਬੂਰੀ ਆ ਸਾਨੂੰ ਤਾਂ ਕੀ।
ਹਾਂਜੀ ਚੀਮਾ ਸਾਹਿਬ।
ਸਰ, ਇਹ ਜਿਹੜਾ 50 ਲੱਖ ਰੁਪਇਆ ਤੁਸੀਂ ਅੱਜ ਇਹ ਪਕੜਿਆ ਵੀ ਇਹ ਕਿੱਥੋਂ ਪਕੜਿਆ, ਪੂਰੀ ਦਿਓ ਜਾਣਕਾਰੀ ਸਰ।
ਹਾਂਜੀ, ਮਿਡਵੇ ਢਾਬੇ 'ਤੇ ਮੈਂ ਨਾਕਾ ਲਾਇਆ ਸੀ ਪੁਲਿਸ ਪਾਰਟੀ ਸਮੇਤ, ਅਤੇ ਨਵਲ ਧੀਰ ਨਾਂ ਦਾ ਵਿਅਕਤੀ ਹੈ, ਇਹ ਪੈਦਲ ਆਉਂਦਾ ਦਿਖਾਈ ਦਿੱਤਾ। ਇਹਦੇ ਕੋਲ ਬੈਗ ਸੀ, ਚੈੱਕ ਕੀਤਾ ਖੋਲ੍ਹ ਕੇ, ਉਹਦੇ ਵਿੱਚੋਂ ਪੈਸੇ ਬਰਾਮਦ ਹੋਏ ਨੇ। ਫਿਰ ਗਿਣਤੀ ਕੀਤੀ ਹੈ, 50 ਲੱਖ ਰੁਪਏ ਨਿਕਲੇ ਨਵੇਂ ਨੋਟ,
ਨਵੇਂ ਨੋਟ ਕਿੰਨੇ ਦੇ ਨੋਟ ਨੇ ਜੀ ਇਹ? ਕਿੰਨੇ ਕਿੰਨੇ?
2-2 ਹਜ਼ਾਰ ਵਾਲੇ ਨੋਟ।
ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ ਸਰ?
ਇਹ ਦਿੱਲੀ ਤੋਂ ਆ ਰਿਹਾ ਸੀ, ਕਹਿੰਦਾ ਖੰਨੇ ਜਾਣਾ ਸੀ, ਦੱਸ ਰਿਹਾ। ਬਾਕੀ ਇਨਕਮ ਟੈਕਸ ਵਾਲੇ ਆ ਗਏ ਨੇ ਅਤੇ ਇਹਨਾਂ ਨੂੰ ਆਪਾਂ ਉਹਨਾਂ ਨੇ ਪੁੱਛਗਿੱਛ ਕਰ ਲਈ ਆਪਣੀ, ਬਾਕੀ ਅਗਲੀ ਕਾਰਵਾਈ ਉਹ ਕਰਨਗੇ।
ਨਹੀਂ, ਇਹਨੇ ਦੱਸਿਆ ਨਹੀਂ ਪੈਦਲ, ਇਹਨੇ ਦੱਸਿਆ ਨਹੀਂ ਪੈਦਲ ਕਿੱਥੋਂ ਹੋਇਆ ਇਹ?
ਬਾਕੀ ਵੀਡੀਓਗ੍ਰਾਫੀ ਕਰਾਤੀ ਵੈਸੇ। ਬੱਸ ਤੋਂ ਉਤਰਿਆ ਹੋਣਾ ਕਿਸੇ ਤੋਂ, ਬੱਸ ਤੋਂ ਕਿਸੇ ਤੋਂ ਉਤਰਿਆ ਹੋਣਾ।
ਨਹੀਂ, ਜਦੋਂ ਤੁਸੀਂ ਪਕੜਿਆ ਸਰ ਪੈਦਲ ਸੀ ਜਾਂ ਕਾਰ 'ਚ ਸੀ?
ਪੈਦਲ ਸੀ।
ਠੀਕ ਹੈ।
ਮੇਰਾ ਨਾਮ ਸੰਜੀਵ ਠਾਕੁਰ, ਇੰਸਪੈਕਟਰ ਇਨਕਮ ਟੈਕਸ। ਸਾਨੂੰ ਰਾਜਪੁਰਾ ਪੁਲਿਸ ਅਥਾਰਟੀ ਨੇ ਦੱਸਿਆ ਕਿ 50 ਲੱਖ ਰੁਪਏ ਇੱਥੇ ਫੜਿਆ ਗਿਆ ਹੈ ਢੱਗ ਨਾਕੇ 'ਤੇ, ਅਤੇ ਸਾਨੂੰ ਸਾਡੀ ਅਥਾਰਟੀਜ਼ ਨੇ ਤਫਤੀਸ਼ ਕਰਨ ਵਾਸਤੇ ਭੇਜਿਆ ਅਤੇ ਅਸੀਂ ਆਪਣੀ ਰਿਪੋਰਟ ਉਹਨਾਂ ਨੂੰ ਪੁੱਟ ਅਪ ਕਰਾਂਗੇ ਅਤੇ ਜੋ ਵੀ ਦਾ ਲੋੜੀਂਦੀ ਟੈਕਸ ਔਰ ਜੁਰਮਾਨੇ ਦੀ ਰਕਮ ਹੈ, ਜੋ ਵੀ ਬਣੇਗੀ, ਉਹ ਸਰਕਾਰ ਵੱਲੋਂ ਵਸੂਲ ਕੀਤੀ ਜਾਵੇਗੀ।
ਤੇ ਕਿੰਨਾ ਇਹਨਾਂ ਨੂੰ ਜੁਰਮਾਨਾ ਪਿਆ ਜੀ?
ਇਹ ਵੀਰ ਜੀ, ਇਹ ਅਸੈਸਮੈਂਟ ਦੇ ਟਾਈਮ ਪਤਾ ਲੱਗੇਗਾ, ਜਦੋਂ ਇਹਦੀ ਸਾਰੀ ਇਨਵੈਸਟੀਗੇਸ਼ਨ ਹੋਏਗੀ ਫਿਰ ਪਤਾ ਲੱਗੇਗਾ ਇਸ ਬਾਰੇ।
ਜਿਹੜੇ ਇਹ ਜਿਸ ਤੋਂ ਤੁਸੀਂ ਪੈਸੇ ਪਕੜੇ ਨੇ ਸਰ, ਇਹਨਾਂ ਨੇ ਕੋਈ ਵੀ ਕਾਗਜ਼ਾਤ ਜਾਂ ਕੋਈ ਨਹੀਂ ਤਸੱਲੀ ਬਖਸ਼ ਕੋਈ ਜਵਾਬ ਨਹੀਂ ਦੇ ਪਾਏ?
ਹਾਲੇ ਸਾਰੀ ਇਹਨਾਂ ਦੀ ਇਨਵੈਸਟੀਗੇਸ਼ਨ ਪੈਂਡਿੰਗ ਹੈ ਜੀ ਅਤੇ ਹਾਲੇ ਇਨਵੈਸਟੀਗੇਸ਼ਨ ਚੱਲੇਗੀ, ਉਸ ਤੋਂ ਬਾਅਦ ਇਹਦਾ ਪਤਾ ਲੱਗੇਗਾ ਜੀ ਕਿੰਨਾ ਟੈਕਸ ਬਣਦਾ ਇਸ 'ਤੇ।